ਚੁੰਝ ਨਾਲ ਫੇਰ ਏਦਾਂ ਏਦਾਂ ਖਾਜ ਕਰਨੀ।
ਕੀ ਹੋਇਆ? ਕੁਛ ਨਹੀਂ ਹੋਇਆ।
ਕੁਛ ਨਹੀਂ।
ਫੇਰ ਕਹਿੰਦਾ ਰੱਬ ਨੇ ਬਣਾਈ ਜਨਾਨੀ।
ਵਧੀਆ।
ਐਸੇ ਕੰਨ 'ਚ ਵੱਜਦੇ।
ਕਈ ਪਿੰਡਾਂ
ਆ ਜਾਓ ਕੁਲਫੀ ਵਾਲਾ। ਉਹ ਮੈਂ ਕਹਿੰਦੀ ਜਾਣ ਬੁੱਝ ਕੇ ਕਰਦੇ ਹੋਣੇ ਆ।
ਨਹੀਂ, ਕਈ ਕਲਪੇ ਵੀ ਹੁੰਦੇ ਹੋਣਗੇ।
ਸੱਚੀ? ਹਾਂ, ਹੋ
ਟਰਾਈ ਕਰਕੇ ਵੇਖਿਓ।
ਪਿਛਲਿਆਂ ਦੇ ਲੱਕ ਸਿੱਧੇ ਕਰਦਿਆਂ ਕਰਦੇ।
ਤਕਰੀਬਨ ਬਾਹਰ ਵਾਲਾ ਬੰਦਾ ਇਸ ਤਰ੍ਹਾਂ ਹੀ ਸੋਚਦਾ ਹੈ ਨਾ। ਕੀੜੀ ਦਾ ਆਟਾ ਡੁੱਲ ਗਿਆ, ਕਿੱਥੇ ਡੁੱਲਾ ਈ?
ਗੋਡਿਆਂ ਤੇ।
ਗੋਡਿਆਂ ਤੇ ਡੁੱਲ ਗਿਆ। ਕਿੱਥੇ ਡੁੱਲਾ?
ਕੁਛ ਨਹੀਂ।
ਗੋਡਿਆਂ ਤੇ।
ਉਹ ਚੱਲ ਬਸ
ਖਾ ਲੈ ਪੁੱਤ। ਚੱਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ, ਹੋਰ ਸੁਣਾਓ ਜੀ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ?
ਸਤਿ ਸ੍ਰੀ ਅਕਾਲ।
ਕੀ ਹਾਲ ਚਾਚਾ ਜੀ? ਵਧੀਆ।
ਆ ਪਿੱਛੇ ਪਿੱਛੇ।
ਪੂਰੀ ਟੌਰ ਹੈ।
ਹਾਂ।
ਹਾਂ, ਛੋਟੀ ਜਿਹੀ ਵੀ ਟੌਰ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਧੀਆ ਲੱਗਿਆ ਪੁੱਤ? ਸੋਹਣਾ ਲੱਗਿਆ? ਹਾਂ।
ਇਹ ਸਰਗੁਣ।
ਬਹੁਤ ਪਿਆਰੀ ਹੈ ਗੁੱਡੀਆ।
ਬੜੇ ਲੇਟ ਹੋ ਗਏ, ਟੌਰ ਕੱਢਣ ਲੱਗ ਗਏ ਅਸਲ ਵਿੱਚ, ਹੈ ਨਾ?
ਨਹੀਂ, ਮੈਂ ਸੌਂ ਗਿਆ ਸੀ ਕੰਮ ਤੋਂ ਆ ਕੇ ਫਿਰ।
ਚਲੋ, ਸੌਣਾ ਵੀ ਜ਼ਰੂਰੀ ਹੈ, ਉਹ ਵੀ ਜ਼ਰੂਰੀ ਹੈ।
ਹੁਣ ਪਤਾ ਵਾ ਕਿ ਚੱਲ ਚੱਲਦਾ ਵਾ ਹੁਣ। ਬੰਦਾ ਜਦੋਂ ਪੜ੍ਹਾਈ ਕਰਦਾ ਹੋਵੇ, ਉਦੋਂ ਕਰੀ ਜਾਂਦਾ ਨਾਲ ਨਾਲ।
ਉਦੋਂ ਕਰੀ ਜਾਂਦਾ।
ਜਦੋਂ ਮੁੜ ਕੇ ਇੱਕ ਵਾਰੀ ਪੜ੍ਹਾਈ ਛੁੱਟ ਗਈ, ਫਿਰ ਮੁੜ ਕੇ ਉਹੋ ਜਿਹੀ ਗੱਲ ਨਹੀਂ ਬਣਦੀ ਬਾਅਦ ਚ।
ਹਾਂ।
ਸਰਗੁਣ, ਤੂੰ ਜੂਸ ਨਹੀਂ ਲਿਆ?
ਸਰਗੁਣ ਬੇਟਾ, ਪੀਣਾ ਨਹੀਂ?
ਲੈ ਲਾ ਹੋਰ।
ਥੋੜਾ ਜਿਹਾ ਪੀ ਲਓ।
ਕੱਲ ਕੇ ਪਰਸੋਂ ਦੀ ਗੱਲ ਹੈ, ਉਹ ਬਾਅਦ ਦੇ ਵਿੱਚ ਆ ਗਿਆ ਦੂਜਾ।
ਇਹਨੂੰ ਤਾਂ ਬਹੁਤ ਉਡੀਕ ਹੈ ਕੱਲ ਦੀ।
ਯਾਰ, ਉਹ ਮੁੰਡੇ ਦਾ ਫੋਨ ਖਰਾਬ ਹੋ ਗਿਆ, ਜਾਣਾ ਪੈਣਾ ਮਾਨ ਤੋਂ ਮੈਨੂੰ।
ਕਹਿੰਦੀ ਹਾਲੇ ਕਹਿੰਦੀ ਬਹੁਤ ਸੋਹਣੀ ਲੱਗਦੀ ਹੈ।
ਉੱਧਰ ਖਾ ਪੀ ਲਿਆ, ਲੇਟ ਖਾਧਾ। ਹੁਣ ਉਹ ਕੱਲ ਰਾਤ ਦਾ ਕਹਿ ਲਓ ਵੀ ਮੈਂ ਸਰ ਨਹੀਂ, 7:30, 8 ਵਜੇ ਦਾ।
9 ਵਜੇ ਦਾ ਖਾਧਾ। 7, 7, 12।
ਚੀਚਣੀ ਜੀ।
12 ਵਜੇ ਖਾ ਲੈਣਾ।
ਹਾਂ, ਉਹੀ।
ਮੈਂ ਅੱਜ ਬਣਾਏ ਸੀ ਫਿਰ ਭਟੂਰੇ। ਚਲੋ ਭਟੂਰੇ ਮੈਂ ਪਲੇਥਣ ਲਾ ਕੇ ਨਹੀਂ ਵੇਲੇ, ਮੈਂ ਕਿਹਾ ਚਲੋ ਦੋ ਕੁ ਭਟੂਰਿਆਂ ਦੀ ਸ਼ੂਟ ਕਰ ਲਈ ਸੀ ਵੀਡੀਓ, ਇੱਕ ਉੱਪਰ ਤੇ ਕੈਮਰੇ ਨਾਲ, ਇੱਕ ਆ ਨੀਚੇ ਤੋਂ। ਚਲੋ ਆਪਾਂ ਨੇ ਨਹੀਂ ਲਗਾਉਣਾ ਬਿਲਕੁਲ ਵੀ, ਕਿਉਂਕਿ ਤੇਲ ਬਾਅਦ ਵਿੱਚ ਗੰਦਾ ਹੋ ਜਾਂਦਾ, ਫਿਰ ਪਲੇਥਣ ਮੈਂ ਨਹੀਂ ਲਗਾਉਂਦੀ ਹੁੰਦੀ। ਹਲਕਾ ਤੇਲ ਹੱਥ ਨੂੰ ਲਾ ਲਾ ਕੇ ਨਾ ਇੱਦਾਂ ਹੀ ਵਧਾ ਲੈਂਦੀ ਹੁੰਦੀ ਹਾਂ। ਭਟੂਰਾ ਥੋੜ੍ਹਾ ਵੇਲਣ ਵਿੱਚ ਥੋੜ੍ਹਾ ਹੋ ਜਾਂਦਾ, ਥੋੜ੍ਹਾ ਵਿੰਗਾ ਟੇਢਾ। ਚਲੋ ਜਦ ਆਪਾਂ ਪਾਉਂਦੇ ਹਾਂ ਫੁੱਲ ਫੱਲ ਕੇ ਵਧੀਆ ਹੁੰਦਾ, ਪਰ ਇਹ ਵਧੀਆ ਬਣਦੇ ਆ, ਤੇਲ ਗੰਦਾ ਨਹੀਂ ਹੁੰਦਾ। ਐਵੇਂ ਹੀ ਵੇਲਣੇ ਚਾਹੀਦੇ ਆ ਵੈਸੇ ਅਸਲੀ ਭਟੂਰਾ ਤਾਂ। ਇੱਦਾਂ ਕਰਕੇ ਚੱਕ ਕੇ ਇੱਦਾਂ ਫਿਰ ਮੈਂ ਥੋੜ੍ਹਾ ਜ਼ਿਆਦਾ ਤੇਲ ਗਰਮ ਚਾਹੀਦਾ, ਬਹੁਤਾ ਵੀ ਨਹੀਂ ਤੇਲ ਗਰਮ ਚਾਹੀਦਾ ਵੀ ਇੱਕਦਮ ਹੀ ਫਿਰ ਉਹ ਜਲ ਜਾਵੇ, ਹਿਸਾਬ ਸਿਰ ਦਾ ਗਰਮ ਚਾਹੀਦਾ। ਕੋਈ ਗੱਲ ਨਹੀਂ, ਮੈਂ ਕਿਹਾ ਚਲੋ ਇੱਕ ਪਹਿਲਾਂ ਤਾਂ ਪਾ ਕੇ ਦੇਖਣਾ ਹੁੰਦਾ। ਥੋੜ੍ਹਾ ਰਹਿ ਗਿਆ, ਚਲੋ ਫੁੱਲ ਤਾਂ ਗਿਆ। ਐਵੇਂ ਫਿਰ ਭਟੂਰੇ ਦੇ ਉੱਪਰ ਥੋੜ੍ਹਾ ਥੋੜ੍ਹਾ ਤੇਲ ਪਾ ਕੇ ਮੈਂ ਕਿਹਾ ਚਲੋ ਬੱਚੇ ਖੁਸ਼ ਹੋ ਜਾਣਗੇ, ਕਿਉਂਕਿ ਹਰ ਰੋਜ਼ ਤਾਂ ਆਪਾਂ ਤਲ ਤਲਈਆ ਜੇ ਤਾਂ ਖਾਂਦੇ ਨਹੀਂ। ਐਵੇਂ ਹੀ ਹੁੰਦਾ, ਕਿਸੇ ਦੇ ਨਾਲ ਬੈਠ ਕੇ ਖਾਣੇ ਨੂੰ ਸੋਹਣਾ ਲੱਗਦਾ। ਚਲੋ ਇਹਨੇ ਥੋੜ੍ਹਾ ਟਾਈਮ ਲੈ ਲਿਆ ਕਿਉਂਕਿ ਪੂਰੀ ਤਰ੍ਹਾਂ ਗਰਮ ਨਹੀਂ ਸੀ। ਚਲੋ ਫੁੱਲ ਗਿਆ, ਖਰਾਬ ਜਿਹਾ ਨਹੀਂ ਹੋਇਆ।
ਚਲੋ ਕੋਈ ਜੇ ਨਾ ਵੀ ਫੁੱਲੇ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਕਈ ਵਾਰੀ ਵਲ ਪੈ ਜਾਂਦਾ ਨਾ ਫਿਰ ਜਦ ਆਪਾਂ ਨਾਲ ਪਲੇਥਣੀ ਆ। ਉੱਪਰ ਤੋਂ ਲਈ ਆ ਫਿਰ ਮੈਂ ਸ਼ੂਟਿੰਗ, ਗੁਰਲੀਨ ਨੂੰ ਕਿਹਾ ਉੱਪਰ ਤੋਂ ਲੈ। ਐਦਾਂ ਕਰਕੇ ਬਸ ਇਹਨੂੰ ਬਹੁਤਾ ਚੱਕ ਥੱਲ ਜੀ ਨਾ ਕਰੇ, ਆਲੇ ਦੁਆਲੇ ਤੇ ਉੱਦਾਂ ਹੀ ਕਰਕੇ ਨਾ ਐਦਾਂ ਵੇਲ ਲੈਣਾ ਚਾਹੀਦਾ। ਫਿਰ ਨਾ ਭਟੂਰੇ ਦਾ ਤੇਲ ਆ ਜਿਹੜਾ ਗੰਦਾ, ਨਹੀਂ ਤਾਂ ਫਿਰ ਜੇ ਆਪਾਂ ਪਲੇਥਣ ਲਾ ਕੇ ਆਸਾਨੀ ਨਾਲ ਤਾਂ ਕਰ ਲੈਂਦੇ ਹਾਂ ਕੰਮ, ਪਰ ਉਹ ਤੇਲ ਇੰਨਾ ਜ਼ਿਆਦਾ ਗੰਦਾ ਹੋ ਜਾਂਦਾ ਨਾ, ਫਿਰ ਚਲੋ ਠੀਕ ਹੀ ਨਹੀਂ ਲੱਗਦਾ ਬਸ। ਇਹ ਭਟੂਰਾ ਬਹੁਤ ਵਧੀਆ ਬਣਿਆ, ਫਰਮੈਂਟੇਸ਼ਨ ਆ ਜਿਹੜੀ ਬਹੁਤ ਵਧੀਆ ਹੋਈ ਆਟੇ ਦੀ। ਇਹ ਮੈਂ ਕੋਈ ਕੈਮੀਕਲ ਤਾਂ ਨਹੀਂ ਵਰਤਿਆ, ਰਾਤ ਮੈਂ ਕਰਤਾ ਸੀ, ਗੁੰਨਤਾ ਸੀ ਆਟਾ ਦਹੀਂ ਪਾ ਕੇ। ਫਿਰ ਅੱਗੇ ਤੁਸੀਂ ਦੇਖਿਓ, ਬਹੁਤ ਵਧੀਆ ਜਾਲੀ ਬਣੀ ਹੋਈ ਆ। ਮੈਂ ਥੋੜ੍ਹਾ ਤੋੜ ਕੇ ਵੀ ਦਿਖਾਇਆ ਭਟੂਰਾ। ਆਹ ਤਾਂ ਬਹੁਤਾ ਹੀ ਫੁੱਲ ਗਿਆ, ਕਿਉਂਕਿ ਉਦੋਂ ਤੱਕ ਹੁਣ ਦੂਜੀ ਵਾਰੀ ਤੱਕ ਤੇਲ ਐਨ ਬਿਲਕੁਲ ਜਿਵੇਂ ਲੋੜ ਸੀ ਉਹਦੇ ਮੁਤਾਬਕ ਗਰਮ ਹੋ ਗਿਆ। ਐਵੇਂ ਕਰਕੇ ਚਲੋ ਬੱਚਿਆਂ ਨੂੰ ਮੈਂ ਭਟੂਰੇ ਬਣਾ ਕੇ ਖਿਲਾਏ। ਮੈਂ ਕਾਲੇ ਜਿਹੇ ਨਹੀਂ ਬਣਾਉਂਦੀ ਹੁੰਦੀ ਛੋਲੇ, ਵੀ ਵਿੱਚ ਆਪਾਂ ਪਾ ਦਿੰਦੇ ਹੁੰਦੇ ਆ ਨਾ ਕਾਲੇ ਕਰਨ ਵਾਸਤੇ, ਕੋਈ ਚਾਹ ਪੱਤੀ ਪਾ ਦਿੰਦਾ ਜਾਂ ਕੋਈ ਆਪਣਾ ਔਲੇ ਦਾ, ਜਿਹੜੇ ਸੁੱਕੇ ਔਲੇ ਆ, ਉਹ ਪਾ ਦਿੰਦਾ ਹੁੰਦਾ। ਪਰ ਕੋਈ ਗੱਲ ਨਹੀਂ, ਮੈਂ ਕਿਹਾ ਮੈਨੂੰ ਤਾਂ ਦੂਜੇ ਹੀ ਸਿੰਪਲ ਛੋਲੇ ਬਹੁਤ ਵਧੀਆ ਲੱਗਦੇ ਆ, ਬਹੁਤਾ ਤੇਜ਼ ਨੂਣ ਮਿਰਚ ਨਹੀਂ। ਫਿਰ ਮੈਂ ਇੱਥੇ ਕਰ ਲਈ ਤਿਆਰੀ, ਮੈਂ ਕਿਹਾ ਚਲੋ ਸਜਾ ਦੇਵਾਂ ਹੁਣ ਖਾਣ ਲਈ। ਫਿਰ ਮੈਂ ਉਹਨਾਂ ਨੂੰ ਬੁਲਾਉਣ ਚਲੇ ਗਈ ਸੀ। ਚਲੋ ਮਿਲਦੇ ਹਾਂ, ਕਰਿਓ ਗੱਲਾਂ ਬਾਤਾਂ, ਸੁਣਿਓ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਚੈਨਲ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਤੇ ਬਣੇ ਰਹੋ, ਬਹੁਤ ਇੰਜੋਏ ਹੋਣੇ ਵਾਲਾ ਹੈ। ਤੁਸੀਂ ਵੀ ਸਾਡੇ ਨਾਲ ਇੰਜੋਏ ਕਰੋ, ਬੱਚੇ ਆਏ ਹੋਏ ਆ। ਤੇ ਪਰਮਿੰਦਰ ਦੀਆਂ ਗੱਲਾਂ ਸੁਣਿਓ, ਇਹ ਕੀ ਕਹਿੰਦਾ, ਕੀ ਗੱਲਾਂ ਕਰਦਾ ਆਪਣੇ ਭਾਜੀ ਨਾਲ। ਇਹ ਮੰਮੀ ਦੀ ਫੋਟੋ ਵੀ ਲੈ ਲਈ ਵਿੱਚ ਗੁਰਲੀਨ ਨੇ, ਆਪਣੇ ਫੋਨ ਦੇ ਪਿੱਛੇ ਹੀ ਰੱਖੀ ਹੋਈ ਹੈ ਮੰਮੀ ਦੀ। ਆਪਾਂ ਸੁਣੀਏ ਹੁਣ ਕੀ, ਹਸਾਉਂਦਾ ਬਹੁਤ ਆ ਵੈਸੇ ਪਰਮਿੰਦਰ ਗੱਲਾਂ ਬਾਤਾਂ ਕਰਕੇ। ਚਲੋ ਹੁਣ ਕੈਮਰੇ ਵਿੱਚ ਥੋੜ੍ਹਾ ਹਿਚਕਚਾ ਜਾਂਦੇ ਆ। ਪ੍ਰਸ਼ਾਦਾ ਪਾਣੀ
ਇਦਾਂ ਹੀ ਹੈ ਜੀ।
ਤਿਆਰ ਹੈ ਜੀ?
ਪ੍ਰਸ਼ਾਦਾ ਤਿਆਰ ਹੈ ਜੀ, ਛਕੀਏ ਫਿਰ?
ਛਕੀਏ।
ਹਾਂ, ਚਲੋ ਫਿਰ ਚਲੋ। ਬੇਟਾ, ਖਾਈਏ ਰੋਟੀ?
ਹਾਂਜੀ।
ਆਜੋ ਪੁੱਤਰ।
ਉੱਠੋ, ਸੁਸਤ ਹੋ ਗਏ ਜੀ।
ਸੁਸਤੀ ਪੈ ਗਈ।
ਹਾਂ।
ਨੀਂਦ ਆਉਣ ਡਈ ਆ?
ਚੰਗੀ ਤਰ੍ਹਾਂ ਸਲਾਉਣੇ ਵਾਲੀ ਚੀਜ਼ ਹੋਰ ਖਿਲਾਉਂਦੇ ਆ ਤੁਹਾਨੂੰ।
ਸਰਗੁਣ ਬੇਟਾ ਵੀ ਨਾਲੇ ਦੇਖ ਰਹੀ।
ਚੰਗੀ ਤਰ੍ਹਾਂ ਨੀਂਦ ਆਊਗੀ, ਸੁਸਤੀ ਪਊਗੀ ਹੋਰ ਵੀ।
ਸੋ ਫਿਰ ਤੁਹਾਨੂੰ ਸੁਲਾ ਦੇਣਾ, ਠੀਕ ਹੈ?
ਹਾਂ, ਫੇਰ ਨਹੀਂ ਸੌਂਦੇ ਹੈਗੇ। ਨਾ।
ਇਸ ਟਾਈਮ ਸੌਣ ਦਾ ਟਾਈਮ ਹੋਣਾ ਇਹਦਾ।
ਹਾਂ, ਸਕੂਲੇ ਸੌਂ ਜਾਂਦੇ ਆ ਨਾ।
ਚਲੋ ਆ ਜਾਓ ਪਰਮਿੰਦਰ ਸਿੰਘ।
1 ਵਜੇ ਪ੍ਰਸ਼ਾਦਾ ਛਕ।
ਆ ਜਾਓ।
ਚਲੋ।
ਪਰਮਜੀਤ। ਚਮਚ ਇਹਦੇ ਵਿੱਚ ਰੱਖ ਦਿੰਦੀ ਹਾਂ, ਛੋਟੇ ਚਮਚ ਦਹੀਂ ਵਾਸਤੇ ਵਰਤਦੇ ਆ।
ਏਦਾਂ ਹੀ ਠੀਕ ਆ। ਅੱਛਾ, ਇੱਧਰ ਨੂੰ।
ਲੈ, ਚੀਚਣੀ ਜੀ ਮੇਰੀ ਗੋਦੀ ਵੜਦੀ।
ਕਿਵੇਂ ਦੇਖ।
ਹਾਂ, ਸੰਗਦੇ ਆ, ਸੰਗਦੇ ਆ, ਸੰਗਦੇ। ਕੋਈ ਗੱਲ ਨਹੀਂ।
ਤੁਸੀਂ ਇੱਧਰ ਬਹਿ ਜਾਓ।
ਕੋਈ ਨਹੀਂ, ਸੰਗਦੇ, ਬੱਚੇ ਨਹੀਂ ਸੰਗਦੇ ਹਨਾ, ਇਹ ਤਾਂ ਖੁੱਲ੍ਹਾ ਹੈ।
ਸੰਗਦੇ ਆ, ਗੱਲਾਂ ਕਰਦੇ। ਓਹੋ, ਗਰਮ, ਗਰਮ, ਗਰਮ। ਪਰਮਿੰਦਰ ਦੇਖ, ਆ ਕੇ ਦੇਖ। ਬਣੀ ਵੀ ਆ ਜਾਲੀ?
ਵਧੀਆ ਬਣੀ ਆ। ਖਾ ਕੇ ਦੇਖ।
ਖਾ ਕੇ ਵੀ ਵਧੀਆ ਲੱਗੂਗਾ, ਕਿਉਂਕਿ ਭਟੂਰੇ ਦੀ ਆਹੀ ਆ ਵੀ ਜਾਲੀ ਬਣਨੀ ਚਾਹੀਦੀ ਆ ਵਿੱਚ। ਕਿਹੜਾ ਲੀਵੇ ਤੋਂ ਦੂਈ ਨਹੀਂ ਪਾਈ ਹੈਗੀ।
ਚਲੋ ਜੀ, ਆਓ।
ਸਰਤਾਜ ਜੀ, ਤੁਹਾਨੂੰ ਚਨੇ ਪਾ ਦਾਂ?
ਹਾਂਜੀ।
ਕੀ ਆ?
ਕਿਆ?
ਅੱਛਾ, ਪਲੇਟ ਚ ਪਾ ਦੀ। ਵੀਡੀਓ ਵੇਖਦਾ।
ਮੈਂ, ਹਾਂ, ਉਹਦੇ 'ਚ ਮੈਂ ਗੱਲ ਕਰਦਾ, ਆਪਾਂ ਜਿਹੜੀ ਬੋਲੀ ਆਮ ਬੋਲਦੇ ਆਂ। ਤੈਂ ਕਿਹਾ ਮੈਂ, ਸਰਦਾਰ ਤੈਨੂੰ ਚਨੇ ਪਾਵਾਂ?
ਤੁਸੀਂ ਕੀ ਕਹਿਣਾ?
ਨਹੀਂ, ਆਪਾਂ ਪੰਜਾਬੀ ਬੋਲੀ ਤਾਂ ਭੁੱਲ ਗਏ, ਆਪਾਂ ਕਹਿੰਦੇ ਛੋਲੇ ਪਾਈਏ ਤੇ ਛੋਲੇ ਪਾਵਾਂ, ਛੋਲਿਆਂ ਦੀ ਸਬਜ਼ੀ ਆ। ਉਹ ਕਹਿੰਦੀ, ਬੀਬੀ ਕਹਿੰਦੀ ਕਿ ਕਾਹਦੀ ਸਬਜ਼ੀ ਬਣੀ? ਕਹਿੰਦੇ ਚਨੇ ਦੀ।
ਚਨੇ ਦੀ। ਕਈ ਵਾਰੀ ਬੋਲਿਆ ਜਾਂਦਾ ਵਾ ਉਸ ਤਰ੍ਹਾਂ, ਪਰ ਜ਼ਿਆਦਾ ਸਾਡੇ ਵੀ ਛੋਲੇ ਕਹਿੰਦੇ, ਚਿੱਟੇ ਛੋਲੇ ਕਹਿੰਦੇ।
ਹਾਂ।
ਆਪਣਾ ਸਵਾਦ ਹੈ।
ਹਾਂ।
ਤੁਹਾਡੇ ਮੋਰਿੰਡੇ ਵਾਲਿਆਂ ਦਾ।
ਨਾਲੇ ਯਾਰ ਹੋਰ ਕੁਛ ਫਿਰ।
ਆਪਣੇ ਵੱਲੋਂ ਤਾਂ ਕੋਸ਼ਿਸ਼ ਕਰੀਦੀ ਆ ਵੀ ਬਹੁਤ ਵਧੀਆ ਹੋਵੇ ਕਿ ਨਹੀਂ?
ਸਪੈਸ਼ਲ ਜਿਹੀ ਚੀਜ਼ ਨਾਲ ਦਾਵਤ ਲੱਗਦੀ ਹੈ ਫਿਰ। ਆਮ ਤਾਂ ਰੋਟੀ ਅਗਲਾ ਕਹਿੰਦਾ ਯਾਰ ਆਪਾਂ ਆਮ ਸਬਜ਼ੀ ਰੋਟੀ ਖਾ ਲਈ। ਉਹ ਤਾਂ ਚਲੋ ਜੇ ਬੰਦਾ ਕਾਹਲੀ ਚ ਹੁੰਦਾ ਤਾਂ ਕਰ ਵੀ ਲੈਂਦਾ।
ਪਿਆਰ ਨਾਲ ਮਿਲ ਗਿਲ ਲਿਆ ਬੜਾ।
ਇਹ ਤਾਂ ਹੈ।
ਪਰ ਸਿਹਤ
ਪਰ ਬਾਅਦ
ਇਹਦੇ ਵਿੱਚ ਲਿਆਂਦਾ ਵੀ ਥਾ। ਪਹਿਲਾਂ ਵੀ ਦੇਖਿਆ ਤਾਂ ਲਿਆ ਕੇ।
ਮੈਂ ਪਾਣੀ ਦੇ ਦੋ। ਪਾਣੀ ਦੀ ਬੋਤਲ ਉੱਤੋਂ। ਤੁਸੀਂ
ਉਹ ਪਈ, ਮਨਦੀਪ, ਉਹ ਪਈ ਹੈ ਬੋਤਲ, ਉਹ ਸਾਈਡ ਪਰ ਪਈ ਆ।
ਮੈਂ ਦੇ ਦੇਣਾ। ਕਿਹਨੇ ਪੀਣਾ?
ਪਰ ਪਹਿਲਾਂ ਵੀ
ਤੂੰ ਖਾ ਤੇ ਲਾ ਬੇਟਾ ਪਹਿਲਾਂ। ਸਰਗੁਣ ਕੌਰ, ਤੈਨੂੰ ਵੀ ਚਾਹੀਦਾ?
ਭਟੂਰੇ ਤੇਰਾ ਮਾਹਰ ਕਪੂਰੀ ਹੋ ਗਿਆ।
ਇੱਧਰ ਦੇਖ, ਇੱਧਰ ਵੀ ਫੁੱਲ ਰਹੇ ਆ ਨਾਲ ਦੀ ਨਾਲ, ਇੱਧਰ ਛਕੀ ਜਾ, ਉੱਧਰ ਕਰੀ ਜਾ।
ਪੂਰਾ ਚੱਲੂਗਾ। ਮੈਂ ਕਹਿੰਦਾ ਰੇਡੀਓ ਲਾ।
ਕੀ ਕਹਿੰਦੇ ਆ?
ਰੈਸਟੋਰੈਂਟ ਖੋਲ੍ਹ ਲਿਆ।
ਨਾ ਜਿੱਕਣਾ ਆਪਾਂ ਰੇਹੜੀ ਤੇ ਕਹਿਣਾ ਵੀ ਇੰਡੀਆ ਉਰੇ ਨਹੀਂ ਲੱਗਦੀ ਹੈ, ਜਿਹੜੀਆਂ ਉਹ ਮਤਲਬ ਦੁਨੀਆ ਹੈ, ਉਹ ਜਿੱਕਣਾ ਗੱਡੀ ਜਿਹੀ ਬਣਾ ਕੇ ਵਿੱਚ ਲਾ ਦਿੰਦੇ।
ਹੈਗੇ ਆ ਬੰਦੇ ਨਾ ਵਾਕਫ, ਉਹ ਸਾਡੇ ਏਰੀਏ ਦੇ ਉੱਧਰ ਦੇ ਬਾਬੇ ਬਕਾਲਾ ਸਾਹਿਬ ਦੇ ਲਾਗੇ ਦੇ, ਉਹਨਾਂ ਨੇ ਕਾਜਲ ਮਜ਼ੋਰੇ ਨਾ ਵੈਨ ਲਾਈ ਆ।
ਵੈਨ।
ਵੈਨ ਲਾਈ ਆ।
ਆਹ, ਕਮਾਲ ਏ ਕਰੀ ਪਈ।
ਵਾਹਵਾ ਬੋਲੇ।
ਹਾਂ।
ਇੱਕ ਗੱਲ ਹੋਰ ਵੀ ਆ, ਨਾਲ ਤੇਲ ਨਹੀਂ ਹੈਗਾ।
ਹਾਂ, ਇਹ ਵੀ।
ਹਾਂਜੀ, ਇਹ ਵੀ।
ਪਤਾ ਕੀ, ਸੌਰੀ, ਆਹ ਦੇਖ, ਆਹ ਤੇਲ ਨਹੀਂ ਹੈਗਾ ਵਿੱਚ, ਉਵੇਂ ਹੀ ਹੋਇਆ ਕੋਈ ਕੋਈ ਉਹ ਆ, ਨਹੀਂ ਤੇ ਪੂਰੀ ਤਰ੍ਹਾਂ ਉਹ ਨਹੀਂ ਹੋ ਜਾਂਦਾ ਤੇਲ ਨਾਲ ਜਿਹੜਾ ਕਾਰਤਾ ਹੈ।
ਹਾਂਜੀ, ਉਹ ਗਿੱਲਾ ਹੋ ਜਾਂਦਾ।
ਕਿੱਦਾਂ ਦੀ ਲੱਗੀ ਸਰਤਾਜ?
ਵਧੀਆ।
ਆਹ ਬਹੁਤ ਸੋਹਣਾ ਬੋਲਦੀ ਹੈ। ਕਿਵੇਂ ਲੱਗੀ ਸੀ ਸਰਗੁਣ?
ਵਧੀਆ।
ਹੈਂ?
ਵਧੀਆ।
ਨਹੀਂ, ਪਹਿਲਾਂ ਵਾਂਗੂ ਬੋਲ। ਯੰਮੀ। ਯੰਮੀ।
ਯੰਮੀ।
ਯੰਮੀ।
ਸਵਾਦ ਆ।
ਸੱਚੀ?
ਸਵਾਦ ਹੈ। ਟੇਸਟੀ ਹੈ।
ਟੇਸਟੀ ਆ।
ਯੰਮੀ ਯੰਮੀ ਹੈ।
Yummy yummy.
ਮੇਰੇ ਵਾਸਤੇ ਛੱਡਿਆ ਨਹੀਂ ਗਿਆ ਇਹਨੂੰ ਕੁਛ। ਏਦਾਂ ਨਹੀਂ ਹੋਵੇ ਨਾ, ਕਹਿੰਦੀ, "ਹੈਲੋ ਗਾਇਸ, ਇਹ ਮੇਰੇ ਹਸਬੈਂਡ ਹੈ।" ਉਹ ਰੋਟੀ ਖਾਂਦਾ ਖਾਂਦਾ ਖਾਂਦਾ। ਇਹਦੇ ਕੋਲ ਪਹਿਲਾਂ ਚਾਹ ਮੰਗੀ ਸੀ, ਮੈਨੂੰ ਸਾਲੀ ਸਵੇਰ ਦੀ ਚਾਹ ਨਹੀਂ ਦਿੱਤੀ। ਫਿਰ ਰੋਟੀ ਮੰਗੀ, ਸਾਲੀ ਰੋਟੀ ਨਹੀਂ ਮਿਲੀ। ਕਹਿੰਦੀ ਭੈਣ ਪਰੇ ਕਰਦਾ ਹੁਣ।
ਹਾਂ, ਹੁਣ ਨਹੀਂ ਵਲੌਗ ਬਣਾਉਣਾ।
ਉਹ ਵੀ ਗਾਲ ਵੀ ਕੱਢਦਾ ਦੇਖਿਆ ਮੈਂ, ਹਾਂ, ਦੇਖਿਆ।
ਉਹ ਮੈਂ ਕਹਿੰਦੀ ਜਾਣ ਬੁੱਝ ਕੇ ਕਰਦੇ ਹੋਣੇ ਆ।
ਪਤਾ
ਨਹੀਂ, ਕਈ ਕਲਪੇ ਵੀ ਹੁੰਦੇ ਹੋਣਗੇ।
ਸੱਚੀ? ਹਾਂ, ਹੋ
ਟਰਾਈ ਕਰਕੇ ਵੇਖਿਓ।
ਉਹ ਟਰਾਈ ਕਰਕੇ ਤਾਂ ਫਿਰ ਔਨ ਹੀ ਨਹੀਂ ਹੁੰਦਾ ਕੈਮਰਾ।
ਹਾਂ, ਏਦਾਂ ਹੀ ਹੁੰਦਾ।
ਜਦ ਨੂੰ ਤਾਂ ਬਹੁਤਾ ਕੰਮ
ਅਚਾਨਕ ਬੰਦਾ ਕਈ ਵਾਰੀ ਕੈਮਰਾ ਔਨ ਕਰੇ, ਫਿਰ ਹੁੰਦਾ ਨਹੀਂ।
ਨਾ, ਉਹ ਟਰਾਈ ਦੀ ਗੱਲ ਹੀ ਕਰਦਾ, ਉਹ ਟਰਾਈ ਵੀ ਪਹਿਲਾਂ ਚਾਹ ਨਾ ਦਈ, ਫਿਰ ਰੋਟੀ ਨਾ ਦਈ।
ਫੇਰ ਬਾਅਦ ਚ ਕਹਿੰਦਾ ਮੈਂ ਵਲੌਗ ਬਣਾਉਣਾ ਵੀ ਮੈਂ ਹੈਲੋ ਗਾਇਸ, ਦੇ।
ਹੈਲੋ ਗਾਇਸ
ਹਾਂ, ਆਹ ਵੀ ਗੱਲ ਆ।
ਵੀ ਬਾਅਦ ਚ ਬੰਦਾ ਆਟੋਮੈਟਿਕ ਕਲਪ ਜਵੇ।
ਹਾਂ, ਫਿਰ ਕੈਮਰਾ ਸਾਹਮਣੇ ਹੈ ਕਰ ਲਓ, ਹੈਂ।
ਆਹੋ।
ਗੱਲ ਤਾਂ ਠੀਕ ਆ। ਚਲੋ। ਨਾ ਦੇਖ, ਚੂਹੇ ਵਾਂਗੂ ਲੱਗੇ ਹੋਏ ਆ।
ਤੁਹਾਡੇ ਕੋਲ ਮੁੱਕੀ ਨਹੀਂ ਅਜੇ? ਮੈਂ ਖਾ ਵੀ ਲਈ। ਮੂੰਹ ਠੰਡਾ ਠੰਡਾ ਜਿਹਾ ਹੋ ਗਿਆ।
ਹਾਂ।
ਹੈਨਾ?
ਐਂ ਨਹੀਂ ਲੱਗਦਾ ਵੀ ਜਿਵੇਂ ਜਿਹੜਾ ਦੁਪਹਿਰਿਆਂ ਵਿੱਚ ਵੀ ਵੇਚਣ ਆਉਂਦੇ ਹੁੰਦੇ ਆ, ਉਹਨਾਂ ਦੇ ਹੱਥ ਵਿੱਚ ਡੌਰੂ ਜਿਹਾ ਨਹੀਂ ਤਾਂ ਹੁੰਦਾ ਛੋਟੇ ਹੁੰਦੇ। ਇਹ ਦੋਨੇ ਪਾ ਗਿਆ, ਉਹ ਵੱਜਦੇ ਨੂੰ ਸੁਣ ਕੇ ਕੁਲਫੀ ਵਾਲਾ।
ਲਾਤਾ ਵੀ ਕੁਲਫੀ ਵਾਲਾ ਐਂਟਰੀ ਬੰਦ ਹੈ।
ਹੈਂ? ਇਹ ਕਿਵੇਂ?
ਕਈ ਪਿੰਡਾਂ ਨੇ ਪੰਚਾਇਤਾਂ ਨੇ ਲਿਖ ਕੇ ਲਾਇਆ, ਕੁਲਫੀ ਵਾਲਾ ਬੰਦ ਹੈ। ਇੱਕ ਉਹਨਾਂ ਨੂੰ ਦੋਇਆਂ ਨੂੰ ਇੱਧਰ ਰੱਖ ਦੇ।
ਇਹਦੇ ਚ ਰੱਖ ਲਓ, ਆਹੋ।
ਇੱਕ ਜਿਹੜੇ ਮੰਗਤੇ ਮੁੰਗਤੇ ਉਹਨੇ ਵੀ, ਉਹ ਵੀ ਬੰਦ।
ਪਰ ਭਾਜੀ, ਉਹਨਾਂ ਨੇ ਫਿਰ ਕਿੱਥੋਂ ਖਾਣਾ?
ਬਸ ਉਹਨਾਂ ਦੀ
ਹੁਣ ਕੁਲਫੀ ਵਾਲਿਆਂ ਨੇ ਉਹਨਾਂ ਕੁਲਫੀ ਜੇ ਗਰਮੀ 'ਚ ਵੇਚਣੀ ਆ, ਜੇ ਕੋਈ ਮੰਨ ਲਓ ਪ੍ਰਵਾਸੀ ਆਇਆ ਵਾ, ਮਜ਼ਦੂਰ ਆਪਣੇ ਉਧਰ ਭਈਏ ਭੁਈਏ ਜਿਸ ਤਰ੍ਹਾਂ ਕਹਿ ਦਿੰਦੇ ਆ, ਉਹਨਾਂ ਨੇ ਕਿੱਥੋਂ ਕਮਾਈ ਕਿੱਥੋਂ ਕਰਨੀ ਆ?
ਉਹੀ ਤਾਂ ਹੈ।
ਕਈਆਂ ਦਾ
ਉੱਥੇ ਰੱਖ ਲਓ, ਉੱਥੋਂ ਪਲਟਾ ਕੇ ਉੱਥੋਂ ਤੱਕ ਤੇ ਉੱਥੋਂ ਪਲਟਾ ਕੇ ਉੱਥੋਂ ਤੱਕ। ਰੇੜ੍ਹਨਾ ਨਹੀਂ, ਪਲਟਾਉਣਾ।
ਹਾਂ, ਇਹ ਪਲਟਾਉਣਾ, ਹਾਂ। ਹਾਂ। ਆਪਣੀ ਉਹ ਪ੍ਰੈਕਟਿਸ, ਇੱਥੇ ਬੈਠਣ ਨੂੰ ਟਾਈਮ ਨਹੀਂ ਲੱਗਦਾ।
ਨਹੀਂ, ਤੁਹਾਡਾ ਤੇ ਨਹੀਂ ਕਹਿ ਸਕਦੇ, ਮੰਨਦੇ, ਮੰਨਦੇ।
ਉਹ ਦਿਨ 'ਚ
ਦੀਦੀ, ਤੁਸੀਂ ਕਰ ਲਿਆ ਕਰੋ, ਭਾਜੀ।
ਬਥੇਰੀ ਹੋ ਜਾਂਦੀ ਹੈ।
ਮੈਂ ਕਰ ਲਿਆ ਕਰੂੰਗੀ।
ਦਿਨ 'ਚ ਚੱਕ
ਤੁਸੀਂ ਕਰਿਆ ਕਰੋ।
ਮੈਂ ਪਹਿਲਾਂ ਵਜ਼ਨ ਵਧਾ ਰਹੀ ਹਾਂ, ਫਿਰ ਮੈਂ ਵੇਟ ਲੌਸ
ਸਾਡੇ ਹੈਗਾ ਮੁੰਜੀ ਤੁਰੇ 'ਚ।
ਅੱਛਾ, ਉਹ ਤੁਸੀਂ ਅਮੀਰ ਖਾਨ ਵਾਂਗੂ ਜਿਸ ਤਰ੍ਹਾਂ ਉਹਨੇ ਦੰਗਲ ਫਿਲਮ 'ਚ ਨਾ ਪਹਿਲਾਂ ਵਧਾਇਆ, ਫੇਰ
ਸਾਡੇ ਬੰਦਾ ਹੈਗਾ ਕੋਈ ਤੇ ਮੁੰਜੀ ਤੁਰੇ 'ਚ, ਮੁੰਜੀ ਤੁਰੇ 'ਚ ਨਹੀਂ ਉਹਨੇ ਜ਼ੋਰ ਲਾਉਣਾ ਨਾ, ਉੱਥੇ ਬਹੁਤ ਆਰਾਮ ਨਾਲ ਰਹਿਣਾ।
ਸਾਡੇ ਵੀ ਹੈਗਾ ਸੀ ਇੱਕ।
ਉੱਥੇ ਉਹਨੇ ਜਾਣਾ, ਫੇਰ ਬੜੀ ਐਥਲੀਟ ਬਣ ਕੇ ਜਾਣਾ, ਦੌੜ ਕੇ ਜਾਣਾ ਘਰ ਨੂੰ।
ਹਾਂ। ਮੁੰਜੀ ਤੁਰੇ 'ਚ ਪਿਆਰ ਪਿਆਰ ਨਾਲ।
ਮੁੰਜੀ ਤੁਰੇ ਅਸੀਂ ਕਿਹਾ ਵੀ ਦੂਏ ਬੰਦੇ ਨੂੰ ਵੀ ਥੋੜ੍ਹਾ ਜਿਹਾ ਨੀਚੇ ਹੋ ਜਾਵੇ, ਰਿਲੈਕਸ ਹੋ ਜਾਵੇ, ਉਹਦੇ ਨਾਲ ਮਾੜਾ ਜਿਹਾ ਬਣਾ ਲਿਆ ਕਰ ਚੱਲ।
ਇਹ ਸ਼ੁਰੂ ਤੋਂ ਆਦਤ ਰਹੀ ਆ ਬੰਦੇ ਨੂੰ।
ਸੱਤ ਸੱਤ ਟਾਕੇ ਲਾਉਣੇ ਆ, ਜੇ ਤਾਂ ਪਹਿਲਾਂ ਤਿੰਨ ਟਾਕੇ ਲਾ ਲਏ, ਉਹਨੇ ਸੱਤ ਚੋਂ ਦੋ ਛੱਡ ਜਾਣੇ ਤੈਨੂੰ। ਦੋ ਛੱਡ ਕੇ ਗਾਂਹ ਤੇ ਸ਼ੁਰੂ ਕਰ ਦੇਣੇ ਵੀ ਦੋ ਅਗਲਾ ਹੀ ਲਾਊਗਾ। ਨਹੀਂ, ਜੇ ਥੋੜ੍ਹਾ ਜਿਹਾ ਸਟਾਰਟ ਹੋ ਗਿਆ ਤਾਂ ਉਹਨੇ ਇੱਕ ਛੱਡ ਦੇਣਾ। ਹਾਂ। ਉਹਨੇ ਛੇ ਲਾਉਣੇ ਵੀ ਕਾਹਤੇ ਭਾਈ, ਤੈਂ ਕਾਹਤੇ ਛੱਡਤਾ?
ਸਾਡੇ ਡਿੰਗੇ ਹੋ ਗਏ।
ਸਾਡੇ ਡਿੰਗੇ।
ਉਹ ਹਾਲੀ ਵੀ ਇਹ ਹੀ ਆਂਹਦੇ ਨੇ, 2 ਕੁ ਲੱਖ ਹੋਰ ਹੁੰਦਾ ਨਾ ਤੇ ਕੋਠੀ ਨੂੰ ਰੰਗ ਬੜਾ ਸੋਹਣਾ ਹੋ ਜਾਣਾ ਹੈ। ਹੈਂ? ਉਹ ਪਿਛਲਿਆਂ ਦੇ ਲੱਕ ਸਿੱਧੇ ਕਰਦਿਆਂ ਕਰਦਿਆਂ ਸਾਡੇ ਆਪਣੇ ਲੱਕ ਡਿੰਗੇ ਹੋ ਗਏ ਨੇ।
ਸਹੀ ਗੱਲ ਹੈ।
ਉਹਨਾਂ ਦੇ ਸਿੱਧੇ।
ਤਕਰੀਬਨ ਬਾਹਰ ਵਾਲਾ ਬੰਦਾ ਇਸ ਤਰ੍ਹਾਂ ਹੀ ਸੋਚਦਾ ਹੈ ਨਾ।
ਕੀੜੀ ਦਾ ਆਟਾ ਡੁੱਲ੍ਹ ਗਿਆ। ਕੀੜੀ ਦਾ ਆਟਾ ਡੁੱਲ੍ਹ ਗਿਆ। ਕੀੜੀ ਦਾ ਆਟਾ, ਕੀੜੀ ਦਾ ਆਟਾ ਡੁੱਲ੍ਹ ਗਿਆ ਨਾ।
ਕੀੜੀ ਦਾ ਆਟਾ ਡੁੱਲ੍ਹ ਗਿਆ, ਕਿੱਥੇ ਡੁੱਲ੍ਹਾ ਈ?
ਗੋਡਿਆਂ ਤੇ।
ਗੋਡਿਆਂ ਤੇ ਡੁੱਲ੍ਹ ਗਿਆ। ਕਿੱਥੇ ਡੁੱਲ੍ਹਾ?
ਕੁਛ ਨਹੀਂ।
ਗੋਡਿਆਂ ਤੇ।
ਉਹ ਚੱਲ ਬਸ, ਆ ਲੈ ਪੁੱਤ।
ਚੱਲ ਆ ਜਾ ਘੁੰਮਣ।
ਆ ਕੱਢ ਤਾ ਮੈਂ।
ਚੱਲ ਬਸ ਹੁਣ।
ਚੱਲ ਆ ਜਾ।
ਕੈਮਰੇ ਨੇ ਚੁੱਪ ਕਰਾਤਾ।
ਅੱਖਾਂ ਨਾ ਮਲ ਬੇਟਾ।
ਇਹਨਾਂ ਨੂੰ ਇਹੀ ਪਿਆਰ ਆ ਖੇਲਣਾ।
ਸਾਡਾ ਚੁੱਪ ਹੁਣ ਨਦੀ ਚ ਪਾਉਂਦਾ ਹੋ ਜਾਊਗਾ। ਮੇਰੇ ਪੈਰ ਵੀ ਪੂਰਾ।
ਦੇਖ ਤਾਂ ਕਿੰਨੀ ਮਿਹਨਤ ਹੈ, ਪਹਿਲਾਂ ਚੱਕੇ ਆ, ਲਿਆਂਦੇ, ਇਕੱਠੇ ਕਰੇ ਆ।
ਨਦੀ ਲੱਗਦੀ ਹੈ ਇਹਨਾਂ ਨੂੰ, ਦੇਖ ਲੈ। ਕਹਿੰਦੇ ਨਦੀ 'ਚ।
ਇਹਨਾਂ ਨੇ ਪੁੱਛ ਕੇ ਦੇਖ, ਆਪਾਂ ਨੂੰ ਲੱਗੂਗਾ ਜੇ ਆਪਾਂ ਕਰੀਏ, ਆਪਾਂ ਨੂੰ।
ਬਸ ਕਰੋ ਹੁਣ ਤੁਸੀਂ।
ਜੇ ਅਸੀਂ ਕਿਤੇ ਪਿਛੋਕੜ ਝਾਤ ਮਾਰੀਏ, ਜੇ ਕਿਤੇ ਇਹੋ ਜਿਹੀ ਜਗ੍ਹਾ ਹੋਣੀ, ਪੱਥਰ ਸੁੱਟੀ ਜਾਣੇ, ਮਾਰ ਦਿੰਦੇ ਆ। ਸਾਡੇ ਉੱਥੋਂ ਵਾਲੀ ਗੇਮ ਹੀ ਬੜੀ ਚੱਲਦੀ। ਕੀ ਬੱਦਲ ਤੇ ਕੁਆਟਰ ਤੇਰੇ ਲੈ ਲਓ ਜੀ ਵਾਲੇ ਨਹੀਂ ਕਰਦੇ ਲੱਗੇ।
ਹੁਣ ਨਿੱਕੇ ਨਿੱਕੇ ਦੂਰ ਤੱਕ ਜਾਣੇ।
ਕਰਦੇ ਹੁੰਦੇ ਸੀ ਇਸ ਤਰ੍ਹਾਂ, ਸਹੀ ਗੱਲ ਹੈ। ਇਹ ਬਾਬਾ ਆਪਣੇ ਜਿਹੜੇ ਪੁਰਾਣੇ ਪਹਿਲਾਂ ਇਸ ਤਰ੍ਹਾਂ ਚੱਲਦੀਆਂ ਹੁੰਦੀਆਂ ਸੀ ਗੇਮਾਂ। ਦੇਖੀਏ ਕਿਹਦਾ ਪਹਿਲਾਂ ਥੱਲੇ ਜਾਂਦਾ। ਇੱਥੋਂ ਦਿਖਦਾ ਫਰੰਟ ਤਾਂ ਮਹਿਲ ਕਿ ਨਹੀਂ ਉਹ। ਫਰਕ ਹੁੰਦਾ ਜੀ, ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੋ ਜਾਂਦੀ ਆ ਵੀ ਬੰਦੇ ਨੂੰ ਗੁੱਸਾ ਕਰਨਾ ਪੈਂਦਾ।
ਅੱਛਾ, ਅੱਛਾ, ਬੀਬੀਆਂ ਨਹੀਂ ਕਰ ਸਕਦੀਆਂ ਗੁੱਸਾ?
ਬੀਬੀਆਂ ਕਰਨ, ਫਿਰ ਬੰਦਿਆਂ ਤੇ ਕਿਉਂ ਕਰਦੀਆਂ?
ਬੰਦੇ ਕਰਨ, ਫਿਰ ਬੀਬੀਆਂ ਤੇ ਕਿਉਂ ਕਰਦੇ ਆ?
ਕਿੰਨਾ ਹਾਜ਼ਰ ਜਵਾਬ।
ਨਹੀਂ, ਬੰਦੇ, ਮੈਂ ਵੀ
ਗੁੱਸਾ ਕਰਨਾ ਹੋਰ ਪਾਸੇ ਕਰ ਲਓ।
ਨਹੀਂ, ਦੇਖਿਆ ਬੰਦੇ ਦੀ ਹਾਜ਼ਰ ਜਵਾਬੀ। ਮੈਂ ਵੀ ਤਾਂ ਇੱਧਰ ਇਹੀ ਕਹਿੰਦੀ ਆ ਵੀ ਬੰਦੇ ਬੰਦਿਆਂ ਤੇ ਕਰਨ, ਬੀਬੀਆਂ ਤੇ ਕਿਉਂ ਕਰਦੇ ਆ ਗੁੱਸੇ?
ਫਿਰ ਬੰਦਿਆਂ ਦਾ ਵੀ ਉਹੀ ਵੀ ਜਿੱਥੇ ਚੱਲਦਾ ਉੱਥੇ ਹੀ ਕਰਨਾ।
ਫਿਰ ਬੀਬੀਆਂ ਵੀ ਤਾਂ ਬੰਦਿਆਂ ਪਰੇ ਚਲਾਉਣੀਆਂ ਆਪਣੇ ਆਪ। ਹੁਣ ਦੱਸੋ, ਇਹ ਭਾਈ ਡਿਬੇਟ ਨਾ ਕਰੋ।
ਹਾਂ, ਨਹੀਂ।
ਪਤਾ ਕਿਉਂ ਮੈਂ
ਇਹਦੇ ਤੇ ਕੋਈ ਇਹਦਾ ਅੰਤ ਨਹੀਂ ਹੈਗਾ।
ਅੰਤ ਨਹੀਂ।
ਅਨਲਿਮਟਿਡ ਡਿਬੇਟ ਹੈ, ਜਿੰਨੀ ਮਰਜ਼ੀ ਲੰਮੀ ਲੈ ਜਾਓ ਇਹਨੂੰ।
ਉਹ ਮੇਰੇ ਨਾਲ ਬੀਬੀ ਯਾਰ ਭਾਈ ਦੀ ਡਿਬੇਟ ਹੋਵੇਗਾ।
ਆਹੋ। ਨਹੀਂ, ਨਾਲੇ ਬੀਬੀਆਂ ਨਾਲ ਕੌਣ ਜਿੱਤੇ?
ਮੈਂ ਬੀਬੀਆਂ ਦਾ ਹੱਕ 'ਚ ਆ। ਬਸ, ਬਸ, ਬਸ। ਆ ਇੱਥੇ ਹੀ ਗੱਲ ਮੁਕਾ ਦਿਓ।
ਇੱਥੇ ਹੀ ਮੁਕਾ ਦਿਓ, ਬੀਬੀਆਂ ਨਾਲ ਕੌਣ ਜਿੱਤ ਸਕਦਾ?
ਹਾਂ।
ਆਪਾਂ ਜਿੱਤਦੇ ਹੀ ਨਹੀਂ।
ਚਲ, ਭੈਣ ਅੱਗੇ ਤਾਂ ਨਾਲੇ ਹੋਏ ਜਾਂਦੀ ਹੈ ਗੱਲ। ਛੱਡੋ ਖਹਿੜਾ।
ਛੱਡੋ ਖਹਿੜਾ, ਕਿਹੜੀ ਗੱਲ ਹੈ?
ਇਹ 'ਚ ਇੱਕ ਦੂਜੇ ਦੀ ਇੱਜ਼ਤ ਆ।
ਰੱਬ ਵੀ ਤੌਬਾ ਤੌਬਾ ਕਰ ਗਿਆ।
ਹੈਂ?
ਰੱਬ ਉੱਪਰ ਵਾਲਾ ਵੀ ਤੌਬਾ ਤੌਬਾ ਕਰ ਗਿਆ।
ਆਹੋ, ਅਨਮੋਲ ਕਿਹੜਾ ਉਹ ਜਿਹੜਾ ਵਾ ਐਕਟਰ, ਉਹਦੀ ਗੱਲ ਸੁਣੋ, ਕਹਿੰਦਾ ਵੀ ਭੋਲਿਆ ਪੰਛੀਆ, ਪਹਿਲਾਂ ਕਹਿੰਦਾ ਰੱਬ ਨੇ ਬੰਦਾ ਬਣਾਇਆ, ਫਿਰ ਆਰਾਮ ਕੀਤਾ ਕਹਿੰਦਾ। ਫਿਰ ਕਹਿੰਦਾ ਸ੍ਰਿਸ਼ਟੀ ਬਣਾਈ, ਫਿਰ ਆਰਾਮ ਕੀਤਾ। ਫਿਰ ਕਹਿੰਦਾ ਰੱਬ ਨੇ ਬਣਾਈ ਜਨਾਨੀ, ਫਿਰ ਨਾ ਆਪ ਆਰਾਮ ਕੀਤਾ, ਨਾ ਬੰਦੇ ਨੂੰ ਕਰਨ ਦਿੱਤਾ। ਉਹ ਗੱਲ ਉੱਥੇ ਹੀ ਹੁਣ ਗੱਲਾਂ ਲੋਕਾਂ ਨੇ ਬਣਾ ਲਈਆਂ, ਹੁਣ ਕੀ ਪਤਾ ਕਿਹੜੀਆਂ ਗੱਲਾਂ ਬਣਾਈਆਂ, ਗੱਲਾਂ ਕੋਲਾ ਕਹਿੰਦਾ ਗੱਲ ਕੀ ਸੋਚ ਕੇ ਬਣਾਇਆ ਹੋਊਗਾ।
ਸੋਚ ਕੇ ਬਣਾਇਆ। ਹਾਂ।
ਫਿਰ ਗੱਲ ਤਾਂ ਐਵੇਂ ਨਹੀਂ ਨਾ ਬਣਾਈ ਵੀ।
ਨਾ ਰਾਮ ਕਹਿੰਦਾ ਨਾ ਆਪ ਆਰਾਮ ਕੀਤਾ,
ਕੋਈ ਨਾ ਕੋਈ ਕਾਰਨ ਤੇ ਹੋਊਗਾ। ਨਾ ਬੰਦੇ ਨੂੰ ਕਰਨ ਦਿੱਤਾ।
ਲੈ ਦੱਸੋ, ਮੈਨੂੰ ਇਹੀ ਗੱਲ ਦੀ ਸਮਝ ਨਹੀਂ ਆਉਂਦੀ, ਵਿਚਾਰੀ ਜਨਾਨੀ ਵਾਸਤੇ ਜਾਂ ਆਹ ਗੱਲਾਂ ਕਿਉਂ ਬਣਾਈ ਜਾਂਦੇ ਆ?
ਬੰਦਿਆਂ ਵਾਸਤੇ ਵੀ ਤੇ ਫਿਰ ਬਣਾਉਂਦੇ ਹੀ ਆ।
ਫਿਰ ਵੀ ਘੱਟ ਆ ਇਹਨਾਂ ਪਰ ਨੂੰ, ਵਿਚਾਰੀਆਂ ਪਰ ਨੂੰ ਜ਼ਿਆਦਾ ਹੀ ਭਗਤਣੀਆਂ।
ਹਾਂ, ਵਿਚਾਰੀਆਂ। ਕਿੱਡੇ ਵੱਡੇ ਵੱਡੇ ਅੱਖਰ ਲੱਗਦੇ ਆ। ਹਾਂ। ਵਿਚਾਰੀਆਂ ਬੀਬੀਆਂ।
ਵਿਚਾਰੀਆਂ ਬੀਬੀਆਂ ਭਗਤਣੀਆਂ, ਜਿਹੜੀਆਂ ਸਾਰਾ ਦਿਨ ਕੰਮ ਕਰਦੀਆਂ।
ਹੁਣ ਤੇ ਆਮ ਹੀ ਵੀਡੀਓ ਨਹੀਂ ਤੁਸੀਂ ਕਿੰਨੀਆਂ ਨੈਟ ਤੇ ਵੇਖੀਆਂ, ਨਾਰਮਲ ਹੀ ਆ ਉਹ ਤੇ ਕਹਿੰਦੇ ਗੁੱਸਾ ਹੋ ਕੇ ਵੀ ਜਨਾਨੀ ਦੱਸਦੀ ਮੈਂ ਗੁੱਸੇ ਆ।
ਕੀ ਹੋਇਆ? ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ, ਬਸ।
ਚੱਲ ਠੀਕ ਆ, ਕੁਛ ਨਹੀਂ ਹੋਇਆ। ਉਹ ਆਰਾਮ ਨਾਲ ਬੰਦਾ ਬਹਿ ਜਾਂਦਾ ਵੀ ਠੀਕ ਆ, ਕੁਛ ਨਹੀਂ ਹੋਇਆ, ਕੋਈ ਏਡੀ ਗੱਲ ਨਹੀਂ ਗੀ। ਫੇਰ ਮੁੜ ਕੇ ਘੜੀ ਕੁ ਨੂੰ ਪੁੱਛ ਲਿਆ, ਕੀ ਹੋਇਆ? ਕਿਹਾ ਨਾ ਕੁਛ ਨਹੀਂ ਹੋਇਆ। ਠੀਕ ਹੈ, ਕੁਛ ਨਹੀਂ ਹੋਇਆ। ਫੇਰ ਜੇ ਬੰਦੇ ਨੇ ਪੁੱਛਿਆ ਈ ਨਾ ਵੀ ਤੁਹਾਨੂੰ ਕੀ ਲੱਗੇ, ਤੁਸੀਂ ਕਿਹੜਾ ਮੈਨੂੰ ਪੁੱਛਣਾ? ਜਦੋਂ ਪੁੱਛਿਆ ਉਦੋਂ ਤੇ ਜਵਾਬ ਦਿੱਤਾ ਨਹੀਂ ਵੀ ਕੀ ਹੋਇਆ। ਜਾਂ ਤੇ ਉਦੋਂ ਜਵਾਬ ਦਿਓ। ਇਹ ਹੁੰਦਾ ਵਾ, ਲੇਡੀਜ਼ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਇਹ ਹੁੰਦਾ ਵਾ ਕਿ ਬੰਦਾ ਗੱਲ ਜਿਹੜੀ ਹੈ ਨਾ, ਬੰਦਾ ਗੈੱਸ ਕਰ ਲਵੇ ਵੀ ਕੀ। ਬੰਦਿਆਂ ਦਾ ਸਿੱਧਾ ਜਿਹਾ ਹਿਸਾਬ ਹੁੰਦਾ, ਬੰਦਾ ਕਹਿੰਦਾ ਵੀ ਜਿਹੜੀ ਗੱਲ ਆ ਬੋਲ ਕੇ ਦੱਸ ਦਿਓ, ਮੈਂ ਮੰਨ ਲਊਂਗਾ। ਗੈੱਸ ਵਾਲਾ ਚੱਕਰ ਨਾ।
ਪਰ ਕਈ ਆਦਮੀ ਬੰਦੇ ਵੀ ਚੁੱਪ ਹੁੰਦੇ ਆ, ਜਨਾਨੀ ਸਮਝੀ ਜਾਵੇ, ਸਮਝੀ ਜਾਵੇ।
ਜਿਹੜਾ ਆਦਮੀ ਗੈੱਸ
ਇੱਕ ਜਨਾਨੀਆਂ ਦੀ ਉਹ ਗੱਲ ਥੋੜ੍ਹਾ ਹਰ ਬੰਦੇ ਪਰ ਵੀ ਆ।
ਹਾਂ, ਇਹ ਵੀ ਚੱਕਰ ਆ।
ਹੈ ਨਾ?
ਗੈੱਸ ਵੀ ਉਲਟਾ ਲਾਉਣਾ। ਉਹ ਕਹਿੰਦੇ ਆ ਘੁੰਮ ਕੇ ਚੱਲੀਏ, ਕਿਤੇ ਘੁੰਮ ਕੇ ਆਈਏ। ਨਾ, ਮੈਂ ਨਹੀਂ ਜਾਣਾ। ਹਾਂ। ਮੈਂ ਤਾਂ ਅੱਜ ਘਰ ਹੀ ਰਹਿਣਾ।
ਮੈਂ ਤੇ
ਉਹ ਵਿਚਾਰਾ ਜਿਹੜਾ ਗੈੱਸ ਵਾਲਾ ਬੰਦਾ ਨਹੀਂ, ਉਹ ਤਾਂ ਕਹੂਗਾ ਚੱਲ ਠੀਕ ਆ, ਅੱਜ ਜਾਣਾ ਨਹੀਂ। ਉਹ ਕਹਿੰਦਾ ਵੀ ਪੁੱਛਿਆ ਕਿਉਂ ਨਹੀਂ ਫਿਰ ਦੁਬਾਰੇ?
ਹਾਂ, ਦੁਬਾਰੇ।
ਮੈਂ ਤਾਂ ਘੁੰਮ ਕੇ ਆਉਣਾ ਸੀ ਸ਼ਾਮੀਂ।
ਮੈਂ ਤਾਂ ਘੁੰਮ ਕੇ ਆਉਣਾ ਸੀ।
ਧੁੱਪ ਚੁੱਭਦੀ ਆ।
ਇਹ ਉਲਝਣਾਂ ਹੀ ਆ ਫਿਰ, ਇਹਦਾ ਕੋਈ ਅੰਤ ਤਾਂ ਹੈ ਨਹੀਂ ਗਾ।
ਲੜਾਈਆਂ ਵੀ ਇੱਥੇ ਆ।
ਪਿਆਰ ਵੀ ਚੱਲ ਹੈਗਾ। ਪਰ ਪਿਆਰ ਜ਼ਿਆਦਾ ਆ, ਲੜਾਈ ਘੱਟ ਆ।
ਹਾਂ, ਨਾਲੇ ਜਾਣਾ ਵੀ ਕਿੱਥੇ ਆ ਫਿਰ? ਆਹੀ ਕੁਛ ਕਰਕੇ ਹੀ ਤਾਂ ਜ਼ਿੰਦਗੀ ਲੰਘਦੀ ਆ।
ਪਰ ਮੇਰੇ ਹਿਸਾਬ ਨਾਲ ਤੇ ਜਿੰਨੇ ਰਿਸ਼ਤੇ ਆ ਦੁਨਿਆਵੀ, ਸਭ ਤੋਂ ਲੰਬਾ ਚੱਲਣ ਵਾਲਾ ਰਿਸ਼ਤਾ ਵਾ ਜਿਹੜਾ ਉਹ ਤੀਵੀਂ ਆਦਮੀ ਦਾ।
ਇਹ ਤਾਂ ਹੈ।
ਕਿਉਂਕਿ ਜੇ ਅਸੀਂ ਆ ਬਚਪਨ 'ਚ ਆ, ਬੱਚੇ ਆ, ਮਾਂ ਪਿਓ ਆ, ਜਦੋਂ ਬੰਦਾ ਜਵਾਨ ਹੋ ਜਾਂਦਾ, ਮਾਂ ਪਿਓ ਨੇ ਤੁਰ ਜਾਣਾ। ਅਗਾੜੀ ਬੱਚੇ ਆ ਸਾਡੇ, ਜਦੋਂ ਬੱਚੇ ਜਵਾਨ ਹੋ ਗਏ, ਬੱਚੇ ਤੁਰ ਪਏ, ਰਹਿ ਜਾਣਾ ਤੀਵੀਂ ਆਦਮੀ ਦੋਵਾਂ ਨੇ।
ਫਿਰ ਭਾਵੇਂ ਰੋ ਕੇ ਕੱਟੋ, ਭਾਵੇਂ ਕੱਟੀ ਹੋਵੇ, ਮਤਲਬ।
ਹਾਂ।
ਭਾਵੇਂ ਹੱਸ ਕੇ ਕੱਟੀ ਹੋਵੇ।
ਇਹ ਗੱਲ ਤਾਂ ਮੈਂ ਕੁਦਰਤੀ ਨੇਚਰ ਤੌਰ ਤੇ ਹੀ ਮੈਂ ਦੇਖਿਆ, ਦਰਖਤਾਂ ਦਾ, ਬੂਟਿਆਂ ਦਾ ਵੀ ਦੇਖਿਆ, ਆਪਸ ਵਿੱਚ ਖੜੇ ਹੁੰਦੇ ਦੋ, ਉਹਨਾਂ ਦਾ ਲਗਾਓ ਹੁੰਦਾ। ਆਪਾਂ ਜੇ ਉਹਨਾਂ ਦੀਆਂ ਟਹਿਣੀਆਂ ਜਾਂਦੀਆਂ ਨੇ, ਆਪਣਾ ਕਲੂੰਬਲਾਂ ਜਾਂਦੀਆਂ ਆਪਸ ਵਿੱਚ। ਉਹਨਾਂ ਦੇਖਿਆ, ਇੱਥੇ ਮੈਂ ਜਾਨਵਰਾਂ ਨੂੰ ਵੀ ਦੇਖਦਾ, ਉੱਥੇ ਜਿਹੜੇ ਆਪਣਾ ਮਕਰਾਬੀਆਂ ਨਹੀਂ ਕਹਿੰਦੇ?
ਮੁਰਗਾਬੀਆਂ।
ਮੁਰਗਾਬੀ ਤਾਂ ਮੁਰਗਾਬੀ ਹੋ ਗਈ, ਇੱਕ ਕਾਲੇ ਰੰਗ ਦੀ ਹੋ ਗਈ।
ਹਾਂਜੀ, ਹਾਂਜੀ, ਹਾਂਜੀ।
ਇੱਕ ਅਸੀਂ ਮਕਰਾਬੀ ਕਹਿੰਦੇ ਆ, ਇੱਕ ਜਿਹੜੀ ਵੱਡੇ ਵੱਡੇ ਹੁੰਦੇ ਆ, ਸ਼ੁਤਰ ਮੁਰਗਾਂ ਵਰਗੀਆਂ ਵੱਡ ਵੱਡੀਆਂ ਹੁੰਦੀਆਂ।
ਅੱਛਾ, ਹਾਂਜੀ, ਥੋੜ੍ਹੀਆਂ ਵੱਡੀਆਂ ਹੁੰਦੀਆਂ।
ਹਾਂ, ਉਹ ਮੈਂ ਦੇਖਿਆ ਵਿੱਚ ਆ ਘੁੱਗੀਆਂ ਦਾ ਵੀ ਦੇਖਿਆ ਮੈਂ, ਹੋਰ ਵੀ ਇੱਥੇ ਜਾਨਵਰ, ਇੱਥੇ ਜਦੋਂ ਆਪਾਂ ਵੱਢਦੇ ਹੁੰਦੇ ਆ, ਆਮ ਜਿਹੜੇ ਆਪਾਂ ਬੰਗਲੇ ਬੁੰਗਲੇ ਇਹਨਾਂ ਦੇ ਘੱਟ ਦੇਖਣੇ ਹੁੰਦੇ। ਉਹ ਦੇਖਿਆ, ਉਹ ਜੋੜੀਆਂ ਬਣਾ ਕੇ ਹੀ ਘੁੰਮਦੇ ਹੁੰਦੇ ਆ। ਉੱਥੇ ਮੈਂ ਬਹੁਤ ਵਾਰ ਦੇਖਿਆ ਥੱਲੇ, ਜਸਵੀਰ ਤੂੰ ਉਹ ਥੱਲੇ ਜਾ ਕੇ ਝੀਲ ਜਿਹੀ ਨਹੀਂ ਹੈ ਆਪਣਾ ਪਾਣੀ ਵਾਲਾ, ਉੱਥੇ ਮੈਂ ਦੇਖਿਆ ਇੱਕ ਜੋੜਾ ਸਵੇਰ ਟਾਈਮ ਹਮੇਸ਼ਾ ਹੀ ਦੋਨੇ ਹੀ ਉਹਨਾਂ ਨਾਲ ਇਕੱਠੇ ਹੀ ਘੁੰਮਣਾ।
ਮੈਂ ਵੀ ਦੇਖਿਆ ਉਹ।
ਔਰ ਇੱਕ ਦੂਏ ਦਾ, ਉਹ ਇੱਕ ਦੂਏ ਦੇ ਚੁੰਝ ਨਾਲ ਫਿਰ ਏਦਾਂ ਏਦਾਂ ਖਾਜ ਕਰਨੀ।
ਹਾਂ।
ٹھیک اے۔
ਫੇਰ ਉਹਨਾਂ ਦੀ ਸ਼ਹਿ ਲਾ ਕੇ ਫੇਰ ਉੱਥੇ ਸਾਈਡ ਪਰ ਇੱਥੇ ਬਿੱਲੀਆਂ ਵੀ ਸਾਲੇ ਮਾ ਹੁੰਦੀਆਂ ਆਮ, ਥੋੜਾ ਜਿਹਾ ਮੋਟੀ ਹੈਗੀ।
ਬਿੱਲੀਆਂ ਵਾਧੂ ਸਾਡੇ।
ਬਹੁਤ ਵਾਧੂ ਐ। ਉੱਥੇ ਮੈਂ ਕਿਹਾ ਵੀ ਇਹਨਾਂ ਦੀ, ਮੈਂ ਹਿਸਾਬ ਲਾ, ਮੈਂ ਕਿਹਾ ਇਹਨਾਂ ਦੀ ਕਿਤੇ ਇਹਦੀ ਜੋੜੀ ਨਾ ਕਿਤੇ ਖਰਾਬ। ਉਹਨੇ ਆਪਣਾ ਸ਼ਹਿ ਲਾ ਕੇ ਉਹਦੇ ਲਾ ਕੇ ਬਹਿ ਜਾਣਾ ਵੀ ਕਦ ਕੋਲ ਨੂੰ ਆਵਾਂ ਮੈਂ, ਕਦ ਕਿਹਨੂੰ ਫੜਾਂ ਇੱਕ। ਪਰ ਫਿਲਹਾਲ ਉਹ ਦੋਨੇ ਆਪਣਾ ਮੈਂ ਦੇਖੇ ਘੁੰਮਦੇ ਰਹਿੰਦੇ, ਉਹ ਉੱਤੇ ਉਹ ਖੂੰਜੇ 'ਚ ਘੁੰਮਦੇ ਹੁੰਦੇ, ਕਿਤੇ ਉੱਧਰ ਘੁੰਮਦੇ, ਦੋਨੋਂ ਜੋੜੇ।
ਫੇਰ ਉਹ ਆਪਣਾ ਬਾਹਰ ਨਿਕਲਦੇ ਆ ਨਾ ਘੁੰਮਣ ਫਿਰਨ।
ਕਾਫੀ ਦੇਖਿਆ, ਕਾਫੀ ਦੇਖਿਆ। ਜੇ ਨੈਚੁਰਲ ਨੂੰ ਟਿਕਾ ਕੇ ਦੇਖੀਏ।
ਕਬੂਤਰਾਂ ਖੜਦਾ।
ਹਾਂ, ਲੈ ਲਾ। ਨਾ, ਨਾ, ਐਵੇਂ ਹੀ ਪੱਟ ਕੇ ਹੀ ਬਸ।
ਦੀਦੀ, ਦੀਦੀ, ਨਹੀਂ, ਜੜ੍ਹਾਂ ਈ ਫੜਨੀਆਂ, ਜੜ੍ਹਾਂ ਈ।
ਨਹੀਂ, ਨਹੀਂ, ਹੈਗਾ।
ਦੀਦੀ, ਨਹੀਂ, ਨਹੀਂ, ਜੇ ਉਹ ਰੰਬੀ ਜਿਹੀ ਨਾ ਥੋੜ੍ਹੀ ਜਿਹੀ ਜੜ੍ਹਾਂ ਇਸ ਤਰ੍ਹਾਂ ਹੀ, ਮੈਂ ਕਿਉਂਕਿ ਮਿੱਟੀ ਪਾਈ ਆ।
ਪੁੱਟੋ ਨਾ ਉਹਨੂੰ।
ਨਹੀਂ।
ਇਹ ਤਾਂ ਜੜ ਵੀ ਨਹੀਂ ਨਿਕਲਦੀ।
ਕੱਟ ਲਓ।
ਆਹ ਦੇਖੋ, ਜੜ੍ਹਾਂ ਨਿਕਲਦੀਆਂ ਇੱਕ ਇੱਕ ਕਰਕੇ।
ਨਹੀਂ, ਫਿਰ ਜੜ੍ਹਾਂ
ਇਹ ਜੜ ਇੱਕ ਦੂਜੇ ਦੇ ਵਿੱਚ ਫਸੀ ਹੋਈ ਆ, ਸੌਖਾ ਕੰਮ ਨਹੀਂ ਹੈਗਾ ਇਹ। ਇਹ ਤਾਂ ਸਿੱਧੀ ਜੜ ਨਿਕਲ ਰਹੀ ਆ। ਜ਼ੋਰ ਲਾ। ਪੁਦੀਨਾ ਪੱਟ ਹੋ ਗਏ, ਪੁਦੀਨਾ ਪੱਟ ਹੋਣ ਦੇ
ਯਾਰ, ਇੰਡੀਆ ਬੜਾ ਮਸ਼ਹੂਰ ਹੋਇਆ ਸੀ। ਸੁਣਿਆ ਸੀ ਪੁਦੀਨੇ ਵਾਲਾ?
ਪੁਦੀਨੇ ਵਾਲਾ?
ਆਹੋ। ਸੁਣਿਆ ਹੋਕਾ ਜਿਹਾ ਉਹ ਜਿਹੜਾ ਆਉਂਦਾ ਭਾਈ ਸਾਈਕਲ ਤੇ?
ਸਾਈਕਲ ਤੇ।
ਕੀ ਕਹਿੰਦਾ ਹੁੰਦਾ?
ਉਹ ਮੇਰੇ
ਯਾਦ ਨਹੀਂ।
ਨਹੀਂ।
ਲੈ ਲਓ ਪੁਦੀਨਾ। ਹਾਂ। ਉਹ ਬੜਾ ਵਧੀਆ। ਪੁਦੀਨਾ। ਉਹ ਕਿੱਥੇ ਆ? ਲਫਾਫਾ ਚਾਹੀਦਾ ਇੱਕ।
ਉਹ ਲੈ ਆਇਆ, ਲੈ ਆਇਆ ਮਨਦੀਪ ਲਫਾਫਾ।
ਲਫਾਫਾ ਕਿ ਲਫਾਫਾ?
ਲਫਾਫਾ।
ਬੰਦੇ ਨੂੰ ਪਤਾ ਵੀ ਹਾਂ, ਹੁਣ ਇਹਨੂੰ ਲਫਾਫਾ ਵੀ
ਇਹ ਮੈਂ ਥੋੜ੍ਹੇ ਜਿਹੇ ਦਿਨ ਹੋਏ ਆ, ਮੈਂ ਕਿਹਾ ਹੀ ਤਾ ਇਹਨਾਂ ਨੂੰ।
ਉਹ 'ਚ ਰੱਖ ਲਓ।
ਮੈਂ ਕਿਹਾ ਵੀ ਬੰਦਾ, ਇਹਨਾਂ ਨੂੰ ਕਹਿੰਦਾ ਵੀ ਬਾਲਟੀ ਲਾ ਦਿਓ ਜੜ੍ਹਾਂ, ਵੀ ਬਾਲਟੀ ਪਹਿਲਾਂ ਜੋਤੀ ਆਇਆ।
ਪੱਕਣ ਡਿਆ ਏ।
ਮੇਰੇ ਖਿਆਲ ਨਾਲ ਜੋਤੀ ਲੈ ਗਿਆ ਤਾਂ ਮੈਂ ਕਿਹਾ ਵੀ ਬੰਦੇ ਹੈਗੀ ਆ ਨਾ?
ਬਾਲਟੀ ਆਪਾਂ ਵੀ ਖੜੀ ਪਿਛਲੇ ਸਾਲ। ਆਹੋ, ਉਹੀ ਉਹ ਪਰਮਜੀਤ ਦੱਸਦੀ ਆ ਵੀ ਉਹਦੀ ਮਿੱਟੀ ਬਦਲਤੀ ਆ, ਉਹ ਥੱਲੇ ਨਾ ਉਹਨੂੰ ਕੀੜਾ ਜਿਹਾ ਲੱਗ ਗਿਆ।
ਨਹੀਂ, ਉਹਨੇ ਹੋ ਜਾਣਾ।
ਮਿੱਟੀ ਨਹੀਂ ਤੀ ਬਦਲਣੀ। ਕੀੜਾ ਨਹੀਂ ਲੱਗਦਾ, ਉਹ ਤਾਂ ਐਂ ਸੁੱਕ ਗਿਆ, ਫੇਰ ਐਵੇਂ ਹੀ ਹੋ ਜਾਣਾ ਤਾ, ਕੀੜਾ ਨਹੀਂ ਤਾਂ ਲੱਗਿਆ ਹੋਣਾ।
ਨਹੀਂ, ਕੀੜੇ ਬੜੇ ਨਿਕਲੇ ਥੱਲਿਓਂ, ਕੀੜੀਆਂ, ਕੀੜੇ ਜਿਹੇ ਬਹੁਤ ਜ਼ਿਆਦਾ ਨਿਕਲੇ। ਉਹ ਤੁਸੀਂ ਮੇਰੇ ਹਿਸਾਬ ਨਾਲ ਚਿੱਟੀ ਸੀਗੀ ਬਾਲਟੀ, ਉਹ ਬਾਲਟੀ ਗਰ ਗਈ ਸੀ।
ਉਹ ਫਿਰ ਨਵੀਂ ਬਾਲਟੀ 'ਚ ਪਾ ਦੇਣਾ ਤਾ ਉਹੀ ਸਮਾਨ।
ਉਹ ਇੱਕ ਨੀਲੀ ਜਿਹੀ ਬਾਲਟੀ ਦੇ ਵਿੱਚ
ਚੱਲ ਹੋ ਜਾਣਾ, ਇਹਨੇ ਹੋ ਹੀ ਜਾਣਾ।
ਲਫਾਫਾ ਹੋਰ ਪਾਟ ਨਾ ਜਾਵੇ।
ਨਾ, ਇਹ ਕਿਹੜਾ ਸਾਈਕਲ ਤੇ ਟੰਗ ਕੇ ਖੜਦਾ?
ਇਹ ਵੀ ਗੱਲ ਆ।
ਉਦੋਂ ਕਹਿੰਦਾ ਨਾ, ਭਾਈ ਲਫਾਫੇ ਡਬਲ ਕਰ ਦੇ ਵੀ ਸਾਈਕਲ ਤੇ ਟੰਗ ਕੇ ਖੜਦਾ ਜਾਂ ਮੋਟਰਸਾਈਕਲ ਤੇ।
ਨਹੀਂ, ਤੁਸੀਂ ਬਣਾਈ ਜਾਂਦੇ।
ਭਾਜੀ, ਤੇ ਥੋੜਾ ਪੱਕਾ ਪੱਕਾ।
ਇੱਕ ਲਿਫਾਫਾ ਹੋਰ ਲੈ।
ਨਹੀਂ ਨਹੀਂ, ਕੋਈ ਨਹੀਂ, ਵਿੱਚੇ ਪਾ ਲੈਣਾ ਥੋੜਾ ਜਿਹਾ।
ਲਾਲਚ ਬਹੁਤ ਬੁਰੀ ਬਲਾ ਭਾਈ।
ਨਹੀਂ, ਤੁਸੀਂ ਚਟਨੀ ਖਾਣੀ ਜਾ ਕੇ।
ਹਾਂ।
ਨਾ ਨਾ, ਕੋਈ ਗੱਲ ਨਹੀਂ।
ਖਾ ਲਾਂਗੇ, ਨਹੀਂ ਬਣਾਓਗੇ ਤੇ ਮੈਂ ਕਿਹੜਾ ਕਹਿਣਾ ਵੀ ਲੈ ਕੇ ਆਓ।
ਨਹੀਂ ਪਰਮਜੀਤ, ਇਹ ਤਾਂ ਅੰਦਰੋਂ ਕੈਂਚੀ ਲੈ ਕੇ ਆਵਾਂ, ਕੈਂਚੀ ਨਾਲ ਕੱਟ ਦੇਵਾਂ ਉੱਪਰੋਂ। ਇਹ ਤਾਂ ਬਹੁਤ ਛੇਤੀ ਹੋ ਜਾਂਦਾ।
ਤੋੜਦੇ ਓਨਾ ਵੱਧ ਹੁੰਦਾ।
ਇਹ ਤਾਂ ਬਹੁਤ ਜ਼ਿਆਦਾ ਫੈਲਦਾ ਸਗੋਂ।
ਲਾਲਚ ਬਹੁਤ ਜ਼ਿਆਦਾ ਬੁਰੀ।
ਇਹ ਐਵੇਂ ਬੋਲ ਰਿਹਾ। ਲਾਲਚ ਦੀ ਕਿਆ ਗੱਲ ਹੈ ਇਹਦੇ ਵਿੱਚ, ਦੱਸ ਪੁਦੀਨੇ ਨੂੰ। ਹੈਂ? ਕੈਂਚੀ ਨਾਲ ਕੱਟ ਲਾ ਭਾਵੇਂ, ਇਹਨੇ ਤਾਂ ਹੋਰ ਜ਼ਿਆਦਾ ਹੋ ਜਾਣਾ।
ਬਸ ਭਾਈ, ਵਾਧੂ ਨੇ।
ਤੂੰ ਤਾਂ ਇੱਥੇ ਹੀ ਰਹਿ ਜਾ ਅੱਜ।
ਇੱਕ ਗੱਲ ਦੱਸਾਂ, ਇਹਦੇ ਪੱਤੇ ਤੋੜ ਕੇ ਵੀ ਡੱਕਿਆਂ ਨੂੰ ਗਲਾਸ ਵਿੱਚ ਪਾਣੀ ਪਾ ਕੇ ਰੱਖ ਲਈਂ ਕੱਚ 'ਚ, ਕੱਚ ਦੇ ਗਲਾਸ ਵਿੱਚ, ਉਹਨਾਂ ਨੇ ਵੀ ਜੜ੍ਹਾਂ ਬਣ ਜਾਣੀਆਂ। ਕਹਿੰਦੀ ਹਾਲੇ ਵੀ ਨਹੀਂ, ਇੱਕ ਮਿੰਟ।
ਅਜੇ ਵੀ ਨਹੀਂ ਭਰਿਆ ਢਿੱਡ।
ਢਿੱਡ ਨਹੀਂ ਭਰਿਆ ਤੇਰਾ ਅਜੇ? ਹੋਰ ਗੱਲਾਂ ਕਰਨੀਆਂ?
ਹੋਰ ਗੱਲਾਂ ਕਰਨੀਆਂ ਕਹਿੰਦੀ।
ਕਹਿੰਦੀ ਮੇਰਾ ਢਿੱਡ।
ਦੇਖੀਂ ਕਿੰਨਾ ਸੋਹਣਾ ਬੋਲਦੇ ਨੇ। ਹੈਲੋ ਪਰਮਜੀਤ। ਚਲੋ ਠੀਕ ਆ, ਮਿਲਦੇ ਆ ਨਾ। ਸਤਿ ਸ੍ਰੀ ਅਕਾਲ।
ਠੀਕ ਹੈ ਭਾਜੀ, ਓਕੇ ਜੀ, ਮਿਲਦੇ ਆ, ਸਤਿ ਸ਼੍ਰੀ ਅਕਾਲ। ਚੰਗਾ ਜੀ, ਚਲੋ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਜੀ, ਓਕੇ ਬਾਏ, ਮਿਲਦੇ ਆ ਫਿਰ। ਓਕੇ।
ਬਾਏ ਸਰਗੁਣ।
ਅੱਗੇ ਤਾਂ ਤੈਨੂੰ ਰਾਤੀ ਦਾ ਪਤਾ ਹੀ ਹੋਣਾ।
ਬਾਏ।
ਇਹ ਉਹ ਦੇਖ ਛੋਟੀ ਜੀ।
ਬਾਏ।
ਬਾਏ।
ਮੇਰੇ ਬੱਚੋ ਹੱਥ
ਹੈਂ?
ਬਾਏ।
ਬਾਏ ਬਾਏ।
ਬਾਏ ਬਾਏ ਕਰੀ ਜਾਂਦੀ, ਬਾਏ।
ਦੇਖ ਕਿੰਨੀ ਬਾਏ ਕਰਦੇ ਆ, ਹੈਂ? ਇਹਨਾਂ ਨੇ ਹੱਥ ਹਿਲਾਈ ਜਾਣਾ ਜਦ ਤੱਕ ਜਾਂਦੇ ਆ।